ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤੇ ਭਰੋਸਾ ਰੱਖ ਕੇ ਬਾਣੀ ਦਾ ਜਾਪ ਪਵ ਸਹਿਜ ਪਾਠ ਕਰਨ ਤੋਂ ਬਾਅਦ ਇੱਕ ਨੌਜਵਾਨ ਭੈਣ ਨੌਜਵਾਨ ਬੱਚੀ ਉਹਦੀ ਜ਼ਿੰਦਗੀ ਕਿਵੇਂ ਬਦਲੀ ਇਹ ਇੱਕ ਹੱਡ ਬੀਤੀ ਘਟਨਾ ਹੈ ਤੇ ਜਿਸ ਵਿੱਚ ਉਸ ਬੱਚੀ ਨੇ ਇਹ ਗੱਲ ਕਹੀ ਕਿ ਵੀਰ ਜੀ ਮੈਂ ਸਾਬਤ ਕਰ ਸਕਦੀ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਤੇ ਉੱਪਰ ਇਸ ਸੰਸਾਰ ਵਿੱਚ ਕੁਝ ਨਹੀਂ ਹੈ ਸਾਬਤ ਕਰ ਸਕਦੀ ਉਹਨੇ ਆਪਣੀ ਘਟਨਾ ਆਪਣੇ ਨਾਲ ਬੀਤੀ ਗੱਲ ਸੀ ਕਿ ਮੈਂ ਬਹੁਤ ਸਾਧਾਰਨ ਪਰਿਵਾਰ ਵਿੱਚੋਂ ਆ ਤੇ ਮੈਨੂੰ ਜਦੋਂ ਰਿਸ਼ਤੇ ਆਉਣ ਲੱਗੇ ਨਾ ਉਮਰ ਵੱਡੀ ਹੋਈ ਮਾਪੇ ਦੀ ਚਿੰਤਾ ਹੁੰਦੀ ਹੈ ਤੇ ਰਿਸ਼ਤੇ ਆਉਣ ਤੇ ਲੱਗ ਪਏ ਪਰ ਰਿਸ਼ਤਿਆਂ ਵਿੱਚ ਕੋਈ ਨਾ ਕੋਈ ਇਸ ਕਹਿ ਕੇ ਠੁਕਰਾ ਦਿੱਤੇ ਜਾਂਦੇ ਛਾਨਾ ਕਾਰਨ ਅਗਲਾ ਸਪਸ਼ਟ ਨਹੀਂ ਸੀ ਦੱਸਦਾ ਉਹ ਬੱਚੀ ਅਸਲ 'ਚ ਬਿਲਕੁਲ ਸਾਧਾਰਨ ਸੀ ਸਾਵਲਾ ਜਿਹਾ ਰੰਗ ਸੀ ਪੜ੍ਹੀ ਲਿਖੀ ਵੀ ਠੀਕ ਸੀ بس ਇਹ ਕੁਝ ਗੱਲਾਂ ਰੁਕਾਵਟ ਬਣਨ ਲੱਗ ਪਈਆਂ ਉਮਰ ਵਧਣ ਲੱਗ ਪਈ ਨਾਲ-ਨਾਲ ਪਰਿਵਾਰ ਦੀ ਮਾਪਿਆਂ ਦੀ ਚਿੰਤਾ ਵੀ ਵਧਣ ਲੱਗ ਪਈ। ਕਹਿੰਦੇ ਸਾਨੂੰ ਕਿਸੇ ਨੇ ਕਿਹਾ ਵੀ ਤੁਸੀਂ ਕੁਝ ਕਰਾਓ ਤੁਹਾਡੇ ਕੋਈ ਵਿਗਨ ਪਿਆ ਹੋਇਆ ਹੈ। ਤੁਹਾਡੇ ਕੋਈ ਰੁਕਾਵਟ ਪੈ ਰਹੀ ਹੈ ਕਿਸੇ ਨੇ ਕੁਝ ਕੀਤਾ ਕਰਾਇਆ। ਉਹ ਕਹਿੰਦੇ ਪਹਿਲਾਂ ਤੇ ਸਾਡਾ ਦਿਲ ਕੀਤਾ ਵੀ ਠੀਕ ਹੈ ਆਪਾਂ ਇਹ ਕੰਮ ਕਰੀਏ। ਪਰ ਫਿਰ ਸੋਚਿਆ ਵੀ ਨਹੀਂ ਆਪਾਂ ਗੁਰੂ ਨਾਨਕ ਦੇ ਸੇਖਾਂ ਆਪਾਂ ਗੁਰੂ ਘਰ ਜਾਂਦੇ ਆ। ਸਾਡੇ ਪਰਿਵਾਰ ਸਾਡੇ ਬਜ਼ੁਰਗ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਨੇ। ਅਸੀਂ ਕਿਸੇ ਪਾਸੇ ਜਾ ਕੇ ਕੀ ਲੈਣਾ ਉਹਨਾਂ ਨੇ ਇੱਕ ਗੱਲ ਬੜੀ ਪੈਰੀ ਗਈ ਕਹਿਣ ਲੱਗੇ ਬਾਬਾ ਜੀ ਸਾਨੂੰ ਇੰਜ ਲੱਗਦਾ ਵੀ ਕਈ ਵਾਰੀ ਨਾ ਮਹਾਰਾਜ ਆਪ ਹੀ ਪ੍ਰੀਖਿਆ ਪਾ ਲੈਂਦੇ ਨੇ ਤੇ ਜੇ ਭਰੋਸਾ ਕਾਇਮ ਰਹੇ ਤਾਂ ਮਹਾਰਾਜ ਉਸ ਪ੍ਰੀਖਿਆ 'ਚੋਂ ਕੱਢ ਵੀ ਆਪ ਹੀ ਲੈਂਦੇ ਨੇ ਇਹ ਗੱਲ ਸੱਚੀ ਸਾਬਤ ਹੋਈ ਕਹਿੰਦੇ ਕਦੇ-ਕਦੇ ਮਨ ਡੋਲ ਜਾਣਾ ਮਾਪਿਆਂ ਦਾ ਮਨ ਜ਼ਿਆਦਾ ਡੋਲਦਾ ਸੀ ਚਲੋ ਬੱਚੇ ਹਲੇ ਆਪਣੇ ਆਪ ਨੂੰ ਸੰਭ ਲੈਂਦੇ ਨੇ ਫਿਰ ਇੱਕ ਦਿਨ ਉਹ ਕਹਿੰਦੇ ਸੀ ਗੁਰੂ ਘਰ ਜਾ ਕੇ ਅਰਦਾਸ ਕੀਤੀ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਆਪ ਹੀ ਕਿਰਪਾ ਕਰੋ ਵਿਧ ਬਣਾਓ ਉਹ ਕਹਿੰਦੇ ਉੱਥੇ ਗੁਰੂ ਘਰ ਦੇ ਜਿਹੜੇ ਗ੍ਰੰਥੀ ਸੰਗਨਾ ਵਜ਼ੀਰ ਸਨ ਉਹਨਾਂ ਨੇ ਬੜੀ ਛਿਆਣੀ ਗੱਲ ਕਹੀ ਉਹ ਕਹਿਣ ਲੱਗੇ ਭਾਈ ਕੁਝ ਨਹੀਂ ਕਰਨਾ ਤੁਸੀਂ ਸਿਰਫ ਬਾਣੀ ਦਾ ਪਾਠ ਕਰੋ ਬੇਟੀ ਨੇ ਪੁੱਛਿਆ ਵੀ ਕਿਹੜਾ ਪਾਠ ਉਹ ਕਹਿੰਦੇ ਬੇਟਾ ਤੂੰ ਸਹਿਜ ਪਾਠ ਕਰ ਸਕਦੀ ਹੈ ਕਹਿਣ ਲੱਗੇ ਹਾਂ ਬਾਬਾ ਜੀ ਉਹ ਕਹਿੰਦੇ ਵਾ ਸਹਿਜ ਪਾਠ ਸ਼ੁਰੂ ਕਰ ਲਓ ਔਰ ਉਹ ਕਹਿਣ ਲੱਗੇ ਵੀ ਸੱਚੀ ਬਾਤ ਹੈ ਜੀ ਅਸੀਂ ਆਪ ਸਹਿਜ ਪਾਠ ਆਰੰਭ ਕੀਤਾ ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤਾ ਮਟਾਈ ਆਪ ਸਹਿਜ ਪਾਠ ਆਰੰਭ ਕਰ ਲਿਆ 6 ਮਹੀਨੇ ਦੇ ਕਰੀਬ ਉਹਨਾਂ ਨੇ ਦੱਸਿਆ ਜੋ ਸਮਾਂ ਲੱਗਾ ਤੇ 6 ਮਹੀਨੇ ਬਾਅਦ ਕਹਿੰਦੇ ਸਮਾਪਤੀ ਹੋਈ ਅਸੀਂ ਜੋ ਵੀ ਬਣਦਾ ਪਰਦਾ ਸੇਵਾ ਪਾਣੀ ਕੀਤਾ ਤੇ 7ਵੇਂ ਮਹੀਨੇ ਦੇ ਵਿੱਚ ਆਪ ਇੱਕ ਕੰਪਨੀ ਵੱਲੋਂ ਆਫਰ ਆ ਗਈ ਨੌਕਰੀ ਦੀ ਉਹ ਕਹਿੰਦੇ ਚਲੋ ਨੌਕਰੀ ਕਰ ਲਓ ਲੈ ਕੋਈ ਗੱਲ ਨਹੀਂ ਰਿਸ਼ਤੇ ਦਾ ਕੀ ਪਤਾ ਕਦੋਂ ਹੋਵੇ ਨੌਕਰੀ ਕਰਨ ਲੱਗ ਪਏ ਸਭਬ ਸਾਧ ਸੰਗਤ ਇਹ ਬਣਿਆ 10ਵੇਂ ਮਹੀਨੇ ਉਹ ਲੜਕੀ ਕਹਿਣ ਲੱਗੀ ਕਿ ਮੈਨੂੰ ਕੰਪਨੀ ਨੇ ਕਿਹਾ ਵੀ ਤੁਸੀਂ ਸਾਡੇ ਵੱਲੋਂ ਬਾਹਰ ਜਾ ਰਹੇ ਹੋ ਤੇ ਆਪਣੀ ਕੰਪਨੀ ਦਾ ਉੱਥੇ ਕੋਈ ਉਹਨਾਂ ਦਾ ਕਾਰਜ ਸੀ ਜਿਸ ਵਾਸਤੇ ਅਸੀਂ ਇਸ ਟੀਮ ਦੇ ਵਿੱਚ ਤੁਹਾਨੂੰ ਭੇਜ ਰਹੇ ਹਾਂ ਉਹ ਕਹਿੰਦੇ ਸਾਨੂੰ ਖੁਸ਼ੀ ਹੋ ਗਈ ਵੀ ਚਲੋ ਕੋਈ ਗੱਲ ਨਹੀਂ ਕੰਪਨੀ ਵੱਲੋਂ ਜਾਣਾ ਕੰਪਨੀ ਦੇ ਖਰਚੇ ਤੇ ਜਾਣਾ 6 ਮਹੀਨੇ ਵਾਸਤੇ ਜਾਣਾ ਸੀ ਸਾਥ ਸੰਗਤ ਤੇ 6 ਮਹੀਨੇ ਲਈ ਉਹ ਬੇਟੀ ਬਾਹਰ ਚਲੇਗੀ ਬਾਹਰ ਜਾ ਕੇ ਉਹ ਕਹਿੰਦੀ ਵੀ ਪਰ ਮੈਂ ਆਪਣੀ ਰੁਟੀਨ ਜਾਰੀ ਰੱਖੀ ਉੱਥੇ ਵੀ ਰੋਜ਼ਾਨਾ ਬਾਣੀ ਦਾ ਪਾਠ ਕਰਨਾ ਗੁਰੂ ਘਰ ਸੇਵਾ ਕਰਨੀ ਤੇ ਕਹਿੰਦੇ ਗੁਰੂ ਘਰ ਰੋਜ਼ ਦਾ ਨਿਤਨੇਮ ਮੇਰਾ ਬਣ ਗਿਆ ਸੀ ਸੇਵਾ ਦਾ ਬਾਣੀ ਦਾ ਉੱਥੇ ਇੱਕ ਪਰਿਵਾਰ ਮਿਲਿਆ ਉਹ ਵੀ ਕੋਈ ਲੇਡੀ ਸਨ ਉਹਨਾਂ ਨੇ ਵੇਖਿਆ ਵੀ ਬੱਚੀ ਰੋਜ਼ ਆਉਂਦੀ ਐ ਸੇਵਾ ਭਾਵਨਾ ਬਹੁਤ ਐ ਬੜੀ ਭਾਵੇਂ ਸਧਾਰਨ ਐ ਪਰ ਬਹੁਤ ਗੁਣਵਾਨ ਐ ਬੜੀ ਚੰਗੇ ਸੁਭਾਦੀ ਐ ਗੱਲਾਂ-ਗੱਲਾਂ ਚੱਲ ਪਈਆਂ ਗੱਲਾਂ-ਗੱਲਾਂ ਵਿੱਚੋਂ ਗੱਲ ਨਿਕਲ ਆਈ ਵੀ ਉਹਦਾ ਹਲੇ ਰਿਸ਼ਤਾ ਨਹੀਂ ਹੋਇਆ ਤੇ ਉਸ ਭੈਣ ਬੀਬੀ ਨੂੰ ਇਹ ਲੱਗਿਆ ਵੀ ਇਹ ਬੱਚੀ ਬਹੁਤ ਚੰਗੀ ਐ ਬਾਣੀ ਪੜਦੀ ਐ ਗੁਰੂ ਘਰ ਨਾਲ ਜੁੜੀ ਐ ਚੰਗੇ ਸੁਭਾਦੀ ਐ ਗੁਣਵਾਨ ਐ ਜੇ ਇਹਦਾ ਰਿਸ਼ਤਾ ਮੈਂ ਆਪਣੇ ਪਰਿਵਾਰ ਦੇ ਵਿੱਚ ਕਰ ਲਵਾਂ ਉਹਨਾਂ ਦੀ ਨੇੜੇ ਦੀ ਰਿਸ਼ਤੇਦਾਰੀ ਵਿੱਚ ਇੱਕ ਲੜਕਾ ਸੀ ਉਹਨੇ ਗੱਲ ਚਲਾਈ ਤੇ ਸਾਦ ਸੰਗਤ ਗੱਲ ਚਲਦੀ ਚਲਦੀ ਇੱਥੇ ਆ ਕੇ ਮੁੱਕੀ ਕਿ ਉਸ ਬੱਚੀ ਦਾ ਰਿਸ਼ਤਾ ਉਹਨਾਂ 6 ਮਹੀਨਿਆਂ ਦਰਮਿਆਨ ਉਸ ਵਿਦੇਸ਼ ਦੀ ਧਰਤੀ ਤੇ ਹੋਇਆ ਵਿਦੇਸ਼ ਦੇ ਵਿੱਚ ਉਸ ਬੱਚੀ ਦਾ ਰਿਸ਼ਤਾ ਹੋ ਗਿਆ ਤੇ ਉੱਥੇ ਹੀ ਉਹਦਾ ਆਨੰਦ ਕਾਰਜ ਕੀਤਾ ਗਿਆ ਉਹ ਤੋਂ ਬਾਅਦ ਉਹ ਬੱਚੀ ਵਾਪਸ ਆਈ ਇੱਥੋਂ ਦੇ ਡਾਕੂਮੈਂਟ ਬਣੇ ਤੇ ਅੱਜ ਉਹ ਬੱਚੀ ਵਿਦੇਸ਼ ਵਿੱਚ ਜਾ ਕੇ ਪੂਰਨ ਤੌਰ ਤੇ ਸੈੱਟ ਹੋ ਗਈ ਔਰ ਉਹ ਪਰਿਵਾਰ ਕਹਿੰਦਾ ਵੀ ਜਦੋਂ ਦੀ ਇਹ ਬੱਚੀ ਸਾਡੇ ਘਰ ਆਈ ਹੈ ਨਾ ਸਾਡੇ ਪਰਿਵਾਰ ਦੇ ਭਾਗ ਜਾਗ ਪਏ ਕਰਮ ਜਾਗ ਪਏ ਔਰ ਅਕਸਰ ਇਹ ਗੱਲ ਕਹੀ ਜਾਂਦੀ ਹੈ ਵੀ ਧੀ ਦਾ ਨਾ ਜਨਮ ਹੁੰਦਾ ਦੁਬਾਰਾ ਵਿਆਹ ਤੋਂ ਬਾਅਦ ਤੇ ਉਹਦੇ ਕਰਮਾਂ ਦੀ ਖੇਡ ਦਾ ਪਤਾ ਅਸਲ ਵਿੱਚ ਉਹਦੇ ਵਿਆਹ ਤੋਂ ਬਾਅਦ ਹੀ ਲੱਗਦਾ ਹੈ ਤੇ ਉਹਨਾਂ ਨੇ ਫਿਰ ਇਹ ਗੱਲ ਕਹੀ ਵੀ ਜਦੋਂ ਦੀ ਇਹ ਬੱਚੀ ਸਾਡੇ ਘਰ ਵਿੱਚ ਆਈ ਹੈ ਨਾ ਸਾਡੇ ਘਰ ਵਿੱਚ ਬਾਣੀ ਦਾ ਪ੍ਰਵਾਹ ਚੱਲ ਪਿਆ ਇਹ ਅਸਲ ਵਿੱਚ ਉਸ ਬੱਚੀ ਦਾ ਕਰਮ ਕਹਿ ਲੋ ਮਾਲਕ ਦੀ ਕਿਰਪਾ ਕਹਿ ਲੋ ਕੀਤਾ ਹੋਇਆ ਬਾਣੀ ਦਾ ਪਾਠ ਦਾ ਪ੍ਰਤਾਪ ਕਹਿ ਲੋ ਕੋਈ ਗੱਲਾਂ ਕਰ ਲਈ ਆਪਾਂ ਖੇਡ ਜੋ ਗੁਰੂ ਸਾਹਿਬ ਨੇ ਕਿਰਪਾ ਕਰਕੇ ਵਰਤਾਈ ਉਸ ਚੀਜ਼ ਨੇ ਬੱਚੀ ਦੇ ਮਨ ਦੇ ਵਿੱਚ ਸਦਾ ਵਾਸਤੇ ਵਿਸ਼ਵਾਸ ਤੇ ਭਰੋਸਾ ਜਗਾ ਦਿੱਤਾ ਉਹਨੇ ਜਾ ਕੇ ਸਹੁਰੇ ਪਰਿਵਾਰ ਨੂੰ ਜੋੜਿਆ ਪਤੀ ਨੂੰ ਜੋੜਿਆ ਆਲੇ ਦੁਆਲੇ ਵੀ ਚਰਚਾ ਹੋਈ ਤੇ ਲੋਕ ਕਹਿਣ ਲੱਗ ਪਏ ਵੀ ਐਸੀਆਂ ਧੀਆਂ ਤੇ ਘਰ-ਘਰ ਚਾਹੀਦੀਆਂ ਨੇ ਹੁਣ ਤੁਸੀਂ ਵੇਖੋ ਜਦੋਂ ਆਪਣੇ ਪੰਜਾਬ ਦੀ ਧਰਤੀ ਤੇ ਆ ਇਸ ਪਾਸੇ ਹੈ ਉਦੋਂ ਲੋਕ ਉਹਦਾ ਰਿਸ਼ਤਾ ਲੈਣ ਨੂੰ ਤਿਆਰ ਨਹੀਂ ਠੁਕਰਾ ਕਿਸ ਵਾਸਤੇ ਰਹਾ ਜੀ ਰੰਗ ਨਹੀਂ ਚੰਗਾ ਜੀ ਸਾਵਲਾ ਰੰਗ ਹੈ ਸਧਾਰਨ ਪਰਿਵਾਰ ਹੈ ਪਰ ਜਦੋਂ ਗੁਣਾਂ ਦੀ ਕੀਮਤ ਪਈ ਮਾਲਕ ਦੀ ਬਖਸ਼ਿਸ਼ ਹੋਈ ਮਿਹਰ ਹੋਈ ਨਾ ਤੇ ਗੁਰੂ ਕਿਰਪਾ ਤੇ ਬਾਣੀ ਦੇ ਪ੍ਰਤਾਪ ਦਾ ਸਦਕਾ ਸਾਰੇ ਦਾਗ ਧੋਤੇ ਗਏ ਸਾਰੀਆਂ ਰੁਕਾਵਟਾਂ ਸਾਰੇ ਵਿਗਨਾਂ ਦਾ ਬਿਨਾਸ਼ ਹੋ ਗਿਆ ਤੇ ਉਹਨਾਂ ਨੇ ਇੱਕੋ ਗੱਲ ਕਹੀ ਹੈ ਵੀ ਸਾਨੂੰ ਜਦੋਂ ਵੀ ਕੋਈ ਮਿਲਦਾ ਸੀ ਇਹ ਕਹਿੰਦੇ ਕੁਝ ਵੀ ਹੋ ਜਾਏ ਜ਼ਿੰਦਗੀ ਵਿੱਚ ਕਿੰਨੇ ਵੀ ਵੱਡੀਆਂ ਮੁਸੀਬਤਾਂ ਆ ਜਾਣ, ਰੁਕਾਵਟਾਂ ਆ ਜਾਣ, ਕੋਈ ਤੁਹਾਨੂੰ ਲੱਗੇ ਵੀ ਅੱਜ ਸਾਡੀ ਜ਼ਿੰਦਗੀ 'ਚ ਸਭ ਕੁਝ ਖਤਮ ਹੈ, ਉਸ ਵਕਤ ਇੱਕੋ ਭਰੋਸਾ ਬਚਦਾ ਉਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਪਰਚ। ਤੇ ਉਦੋਂ ਵੀ ਅਗਰ ਕੋਈ ਬੰਦਾ ਬਾਣੀ ਨਾਲ ਜੁੜ ਜਾਏ, ਬਾਣੀ ਦੀ ਟੇਕ ਲੈ ਲੇ, ਸੱਚ ਜਾਣੋ ਫਿਰ ਦੁਨੀਆਂ ਦੀ ਕੋਈ ਤਾਕਤ, ਕੋਈ ਰੁਕਾਵਟ ਉਸ ਬੰਦੇ ਦਾ ਰਸਤਾ ਨਹੀਂ ਰੋਕ ਸਕਦੀ। ਇਹ ਤੇ ਹੱਡ ਵੀ ਤੀਆਂ ਐਸੀਆਂ ਬਹੁਤ ਘਟਨਾਵਾਂ ਨੇ ਬਹੁਤ ਪਰਿਵਾਰ ਨੇ ਬڑے ਲੋਕ ਨੇ ਜੀ ਜਿਨ੍ਹਾਂ ਨੇ ਬਾਣੀ ਨਾਲ ਜੁੜ ਕੇ ਆਪਣੇ ਆਪ ਨੂੰ ਡੂੰਘੀਆਂ ਦਲਦਲਾਂ ਦੇ ਵਿੱਚੋਂ ਵੀ ਕੱਢਿਆ ਪਰ ਅਜੇ ਵੀ ਵੇਖਣ ਦੀ ਲੋੜ ਹੈ ਅਜੇ ਵੀ ਸਾਡਾ ਧਿਆਨ ਗੋਚ ਰਿਹਾ ਵੀ ਬਹੁਤ ਸਾਰੇ ਲੋਕ ਬੜਾ ਆਵਾਮ ਹਲੇ ਵੀ ਕਰਮ ਕਾਂਡਾਂ ਅਡੰਬਰਾਂ ਤੇ ਪਖੰਡਾਂ ਵਿੱਚ ਫਸਿਆ ਸਿੱਖ ਜਗਤ ਦੇ ਵੀ ਬਹੁਤ ਸਾਰੇ ਲੋਕ ਅੱਜ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਾਣੀ ਨੂੰ ਛੱਡ ਕੇ ਹੋਰ ਹੀ ਧਾਗੇ ਤਵਿੱਤਾ ਲੌਂਗ ਲੈਚੀਆਂ ਤੇ ਕਰਨ ਕਰੌਣ ਦੇ ਚੱਕਰਾਂ ਵਿੱਚ ਫਸੇ ਹੋਏ ਨੇ। ਟੂਨੇ ਟਾਮਣ ਚੋਂ ਹਲੇ ਤੱਕ ਅਸੀਂ ਨਹੀਂ ਨਿਕਲ ਸਕੇ। ਨਿੰਬੂ ਮਿਰਚਾਂ ਚੋਂ ਹਲੇ ਤੱਕ ਆਪਾਂ ਨਹੀਂ ਨਿਕਲ ਪਾਏ। ਤੇ ਗੱਲਾਂ ਕਰਦੇ ਆਂ ਅਸੀਂ ਸਤਵੀਂ ਅਸਮਾਨ ਦੀਆਂ। ਆਪਣੀ ਸੋਚ ਨੂੰ ਬਦਲੋ। ਜਿਨ੍ਹਾਂ ਦੀ ਸੋਚ ਵਿੱਚ ਗੁਰੂ ਆ ਜਾਏ, ਬਾਣੀ ਆ ਜਾਏ, ਸ਼ਬਦ ਆ ਜਾਏ, ਨਾਮ ਆ ਜਾਏ। ਮਹਾਰਾਜ ਕਹਿੰਦੇ ਉੱਥੇ ਤੇ ਫਿਰ ਸਮਝ ਲਓ ਮਾਲਕ ਵੈਗੁਰੂ ਪਰਮੇਸ਼ਰ ਆਪ ਆ ਜਾਂਦਾ ਹੈ ਤੇ ਜਿੱਥੇ ਰੱਬ ਹੋਵੇ ਉੱਥੇ ਫਿਰ ਸਾਰੇ ਦੁੱਖ ਰੋਗ ਵਿਨਾਸ਼ ਹੋ ਜਾਂਦੇ ਨੇ। ਇਸ ਲਈ ਬੇਨਤੀ ਹੈ ਮਹਾਰਾਜ ਨੇ ਸਾਨੂੰ ਇੱਕੋ ਗੱਲ ਕਹਿ ਦਿੱਤੀ ਸਿੱਖਾ ਤੇਰੀ ਜ਼ਿੰਦਗੀ ਚ ਕੋਈ ਦੁੱਖ ਕੋਈ ਰੋਗ ਜਾਂ ਕੋਈ ਸੰਤਾਪ ਹੋਏ ਇਹ ਰਹਿੰਦੇ ਨੇ ਜਿੰਨਾ ਚਿਰ ਅਪਾ ਸੰਸਾਰ ਚ ਵਿਚਰਨਾ ਹੈ ਦੁਨੀਆ ਚ ਵਿਚਰਨਾ ਹੈ ਨਾ ਇਹ ਝਮੇਲੇ ਜੰਜਾਲ ਦੁੱਖ ਰੋਗ ਇਹ ਸਾਥ ਸੰਗਤ ਚੱਲਦੇ ਹੀ ਰਹਣੇ ਨੇ ਮਹਾਰਾਜ ਕਹਿੰਦੇ ਪਰ ਇੱਕ ਗੱਲ ਪੱਕੀ ਹੈ ਜਿਹੜੇ ਆਪਣੀ ਸੁਰਤ ਨੂੰ ਆਪਣੇ ਮਨ ਨੂੰ ਬਾਣੀ ਨਾਲ ਜੋੜ ਲੈਣਗੇ ਉਥੇ ਅਗਲੀ ਗੱਲ ਗੁਰੂ ਸਾਹਿਬ ਲਿਖ ਕੇ ਦੇ ਦਿੰਦੇ ਨੇ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਜਿਨ੍ਹਾਂ ਨੇ ਬਾਣੀ ਨਾਲ ਪ੍ਰੀਤ ਪਾਲੀ ਸੱਚੀ ਬਾਣੀ ਜਿਨ੍ਹਾਂ ਦੇ ਹਿਰਦੇ ਚ ਘਰ ਕਰ ਗਈ ਨਾ ਮਹਾਰਾਜ ਕਹਿੰਦੇ ਸਾਰੇ ਦੁੱਖ ਰੋਗ ਸੰਤਾਪ ਸਹਿਜੇ ਦੂਰ ਹੋ ਜਾਂਦੇ ਨੇ ਸੋਚੋ ਜੇ ਇੱਕ ਬੱਚੀ ਸਹਿਜ ਪਾਠ ਕਰਕੇ ਬਾਣੀ ਨਾਲ ਜੁੜ ਕੇ ਆਪਣੀ ਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਬਦਲ ਸਕਦੀ ਹੈ ਤੇ ਆਪਾਂ ਨੂੰ ਕੀ ਸਮੱਸਿਆ ਹੈ ਆਪਾਂ ਕਿਉਂ ਐਵੇਂ ਭਟਕਦੇ ਫਿਰਦੇ ਹਾਂ ਆਪਾਂ ਕਿਉਂ ਨਹੀਂ ਗੁਰੂ ਗ੍ਰੰਥ ਸਾਹਿਬ ਵਰਗੇ ਮਹਾਨ ਸਤਿਗੁਰੂ ਜੀ ਦੀ ਸ਼ਰਨ ਵਿੱਚ ਜਾ ਕੇ ਬੇਨਤੀ ਕਰਦੇ ਸਤਿਗੁਰ ਆਇਓ ਸ਼ਰਨ ਤੁਹਾਰੀ ਮਿਲੇ ਸੁਖ ਨਾਮ ਹਰ ਸੁਭਾ ਚਿੰਤਾ ਲਾਹੇ ਹਮਾਰੀ ਸਿੱਖਾ ਤੂੰ ਭਰੋਸਾ ਕਰਕੇ ਵੇਖ ਗੁਰੂ ਦੀ ਸ਼ਰਨ ਆ ਕੇ ਵੇਖ ਮਹਾਰਾਜ ਕਾਰਜ ਵੀ ਰਾਸ ਕਰਨਗੇ ਤੇਰੀਆਂ ਸਾਰੀਆਂ ਚਿੰਤਾਵਾਂ ਵੀ ਦੂਰ ਕਰ ਦੇਣਗੇ